ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਇਤਿਹਾਸਿਕ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਵਿਖੇ ਲਾਈਵ ਅੰਮ੍ਰਿਤ ਸੰਚਾਰ ਕਰਵਾਇਆ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਨਾਮ ਸਿੰਘ ਜਸਲ ਨੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਅੰਮ੍ਰਿਤ ਸੰਚਾਰ ਇਤਿਹਾਸਿਕ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਵਿਖੇ ਕਰਵਾਇਆ ਗਿਆ ਜਿੱਥੇ 109 ਪੁਰਾਣੀਆਂ ਨੇ ਅੰਮ੍ਰਿਤ ਦੀ ਦਾਤ ਨੂੰ ਹਾਸਲ ਕੀਤਾ ਅਤੇ ਇਹ ਸਭ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ ਹੀ ਬਾਣੀ ਅਤੇ ਬਾੜੇ ਨਾਲ ਜੁੜੇ ਹਨ ਸੁਖਨਾਮ ਸਿੰਘ ਕੇਆਰਟੀ ਨਿਊਜ਼ ਨੈਟਵਰਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਨਾਮ ਸਿੰਘ ਜਫਸਲ ਮੈਂਬਰ ਸਰੋਨੀ ਮੀਟੀ ਹਲਕਾ ਬਟਾਲਾ ਅੱਜ ਅਮਸਤਾਰ ਇੱਥੇ ਹੋਇਆ ਗੁਰਦੁਆਰਾ ਕਾਨ ਸਾਹਿਬ ਵਿਖੇ ਆਹੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੁਗੋ ਜੋਗਤਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜਾ ਸਿਕਰਾਨਾ ਕਰਦੇ ਸੱਚੇ ਪਾਤਸ਼ਾਹ ਜਿਹੜਾ ਤੁਸੀਂ ਆਪਣੇ 109 ਪੁਰਾਣੀ ਜਿਹੜੇ ਤੁਸੀਂ ਆਪਣੇ ਲਾਏ ਨੇ ਮਹਾਰਾਜ ਕਿ ਮਿਹਰ ਪਰ ਇਹਨਾਂ ਦੇ ਹੱਥ ਹੈ ਸਤਿਪੁਰ ਸਿੰਘ ਜੀ ਇਹ ਪ੍ਰਾਲਾ ਜਿਹੜਾ ਜਹਦਰ ਕਾਲਤਖ ਸਾਹਿਬ ਨੇ ਬੇਨਤੀ ਕੀਤੀ ਸੀ ਕਿ ਸਰਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਨ ਪ੍ਰਧਾਨ ਕਮੇਟੀ ਨੂੰ ਕੀਤੀ ਸੀ ਉਹਨਾਂ ਨੇ ਡਿਊਟੀ ਜਿਹੜੀ ਲਈ ਦਿੱਸਾ ਤੂੰ ਵੀ ਕਰਾ ਤੇ ਅੱਜ ਉਸ ਜਿਹੜਾ ਪ੍ਰਾਲਾ ਉਹਨਾਂ ਦਾ ਇਹ ਪੂਰਾ ਆ ਮੈਂ ਕਹਿੰਦਾ ਇਹ ਸੰਗਤ ਜਿਹੜੀ ਜੁੜ ਗਈ ਗੁਰੂ ਨਾਲ ਇਹ ਮਿਹਰ ਪਰ ਹੱਥ ਰੱਖੇ ਮਹਾਰਾਜ ਇਹਨਾਂ ਦੀ ਤੰਦਰੁਸਤੀ ਬਖਸ਼ੇ ਇਹਨਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਦੂਰ ਰੱਖੇ ਮਹਾਰਾ ਸੱਚੇ ਪਾਤਸ਼ਾਹ ਇਸ਼ਤਮਾਨ ਸਤਕਾਰ ਬਖਸ਼ੇ ਇਹਨਾਂ ਨੂੰ ਇਹਨਾਂ ਦੇ ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਚੰਗੀ ਤਾਲੀਮ ਆਸਲ ਦੇਵੋ ਮਹਾਰਾਜ ਇਹ ਗੁਰੂ ਦੇ ਲਾੜ ਲੱਗੇ ਹਨ ਅੱਜ ਪ੍ਰਾਲਾ ਜਿਹੜਾ ਹੋਇਆ ਇਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਵਿਆਹ ਦੇ ਉੱਪਰ ਦੇ ਇਹ ਪ੍ਰੋਗਰਾਮ ਜਿਹੜਾ ਰੱਖਿਆ ਸੀ ਪਰ ਗੁਰੂ ਮਹਾਰਾਜ ਨੇ ਸਫਲ ਦਿੱਤੀ ਬਹੁਤ ਬਹੁਤ ਧੰਨਵਾਦੀ ਹਾਂ ਸੱਚੇ ਪਾਤਸ਼ਾਹ ਨੇ ਚੜ੍ਹਦੀ ਕਲਾ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਨਾਮ ਸਿੰਘ ਜੀ ਗੁਰਨਾਮ ਜੀ ਅੱਜ ਕਿੱਦਾਂ ਦਾ ਲੱਗਦਾ ਹਾਂਜੀ ਬਹੁਤ ਸੋਹਣਾ ਵਧੀਆ ਜੀ ਮਹਾਰਾਜ ਜੀ ਕਿਰਪਾ ਨਾਲ ਧੰਨ ਧੰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੀ ਗੁਰਨਾਗਦੇਵ ਦੇ ਵਿਆਹ ਦੇ ਵਿੱਚ ਸੱਚੇ ਪਾਸਮਾਗੋ ਵਿੱਚ ਅੱਜ ਅੰਮ੍ਰਿਤਸਰ 4109 ਪ੍ਰਾਣੀ ਲਿਆਵਾ ਜਿਸ ਵਿੱਚ ਕੀ ਸ਼੍ਰੀ ਅੰਮ੍ਰਿਤਸਰ ਅਕਾਲ ਤਖਤ ਦੇ ਸਾਹਿਬ ਤੋਂ ਪੰਜ ਪਿਆਰੇ ਆਏ ਬੜੀ ਭਾਵਨਾ ਸ਼ਰਧਾ ਨਾਲ ਉਹਨਾਂ ਨੇ ਸੇਵਨ ਕਰਕੇ ਆਪਣਾ ਤੇ ਸਭਨੇ ਸੰਗਤਾਂ ਨੂੰ 109 ਪ੍ਰਾਣੀ ਨੂੰ ਅੰਮ੍ਰਿਤ ਛਕਾਇਆ ਅੰਮ੍ਰਿਤਾਲਾ ਬਣਾ ਗੁਰੂ ਮਹਾਰਾਜ ਨੇ ਜੋੜਿਆ ਸੱਚੇ ਬਾਣੀ ਨਾਲ ਜੁੜੋ ਵਾਹਿਗੁਰੂ ਜੀ ਬਲਵੰਤ ਸਿੰਘ ਪ੍ਰੇਤਰ ਜੀ ਕੀ ਕਹਿਣਾ ਚਾਹੋਗੇ ਅੱਜ ਗੁਰੂ ਦੇ ਜਹਾਦੇ ਚੜੇ ਹੋ ਉਹ ਮਹਾਰਾਜ ਨੇ ਕਿਰਪਾ ਕੀਤੀ ਆ ਉਹਨਾਂ ਦੀ ਕਿਰਪਾ ਦੇ ਨਾਲ ਹੀ ਜਹਾਜ ਚੜੇ ਆ ਜੀ ਹਾਂ ਜੀ ਕਿੰਨਾ ਖੁਸ਼ ਆ ਕਿੰਨੀ ਖੁਸ਼ ਬਹੁਤ ਬਹੁਤ ਜ਼ਿਆਦਾ ਜੀ ਬਹੁਤ ਜ਼ਿਆਦਾ ਖੁਸ਼ੀ ਆ ਬਹੁਤ ਜ਼ਿਆਦਾ ਚਾਅ ਇਸੀ ਦਾ ਗੁਰਦੀਪ ਬਹੁਤ ਜੀ ਕਿਦਾਂ ਵੀ ਜੀ ਖਿਆਲ ਆਇਆ ਮੰਚ ਤੇ ਮੈਂ ਮਹਾਰਾਜ ਜੀ ਰੋਜ਼ ਗੁਰਦੁਆਰੇ ਜਾਂਦੀ ਹਾਂ ਤੇ ਮੇਰਾ ਜਿੰਦ ਕਰਕੇ ਮੈਂ ਵੀ ਅੰਮ੍ਰਿਤਸਰ ਕਾ ਲੋਕਾਂ ਵੱਲ ਵੇਖ ਕੇ ਮੈਨੂੰ ਹੀ ਖੁਸ਼ੀ ਆਏ ਕਿ ਮੈਂ ਵੀ ਸ਼ਕਾ ਤੇ ਮੇਰਾ ਮਨ ਬੜਿਆ ਮੈ ਗਈ ਆ ਕਿੰਨਾ ਕ ਆਪਣੇ ਆਪ ਨੂੰ ਵਡਭਾਗੇ ਸਮਝਦੇ ਹੋ ਬਹੁਤ ਜ਼ਿਆਦਾ ਜੁੜੂ ਵਾਲੇ ਬਣਿਆ ਸੀ ਕਿ ਨਾਮ ਵੀ ਤੁਹਾਡਾ ਰਜਵਿੰਦਰ ਕੋਲ ਅੱਜ ਅਮਰ ਸੱਖਿਆਵਾ ਕਿੰਨੇ ਕ ਆਪਣੇ ਆਪ ਨੂੰ ਵਡਭਾਗੇ ਸਮਝਦੇ ਹੋ ਜਾਂ ਦਿਲ ਚ ਕੀ ਖਿਆਲ ਆਇਆ ਮਹਾਰਾਜ ਨੂੰ ਬਰਦਾ ਹਾਂ ਵਾਹਿਗੁਰੂ ਆਪਾਂ ਚੰਗੀ ਤਰ੍ਹਾਂ ਕੀ ਨਾ ਜੀ ਚਰਨਜੀਤ ਹੈ ਅੱਜ ਅਮਰੋਜ ਸ਼ਖਰ ਦਾ ਖਿਆਲ ਕਿੱਦਾਂ ਮਨ ਚ ਆਇਆ ਔਰ ਕਿੰਨਾ ਕੁ ਆਪਣੇ ਆਪ ਨੂੰ ਗੁੜਪੱ ਬੜੀ ਬੜੀ ਖੁਸ਼ੀ ਹੋਈ ਹੈ ਅਮਰ ਖੱਗ ਕੇ ਬਹੁਤ ਖੁਸ਼ੀ ਹੋਈ ਹੈ ਹੁਣ ਕਿਸ ਤਰ੍ਹਾਂ ਬਾਣੀ ਨਾਲ ਕਿੱਦਾਂ ਜੁੜਿਆ ਜਾਣਾ ਹੈ ਜੁੜਾਂਗੇ ਬਾਣੀ ਨਾਲ ਜੋ ਮਹਾਰਾਜ ਨੇ ਕੀਤਾ ਚੰਗੀ